ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਰਦਾਸ ਕਰਦੇ ਹਾਂ ਉਸ ਵਾਹਿਗੁਰੂ ਅੱਗੇ ਕਿ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ, ਖੁਸ਼ ਰੱਖੇ। ਤੁਹਾਡੀਆਂ ਸਾਰੀਆਂ ਭਾਵਨਾਵਾਂ, ਉਮੀਦਾਂ ਨੂੰ ਵਾਹਿਗੁਰੂ ਫਲ ਲਾਵੇ। ਦੋਸਤੋ, ਅੱਜ ਅਸੀਂ ਬਣਾਉਣੀ ਹੈ ਇੱਕ ਛੋਟੀ ਜਿਹੀ ਵੀਡੀਓ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਜਸਵਿੰਦਰ ਬਰਾੜ, ਜੋ ਮਤਲਬ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਉਹਨਾਂ ਦੀ ਇੰਟਰਵਿਊ ਚੱਲ ਰਹੀ ਹੈ, ਮੱਕੜ ਸਾਹਿਬ ਉਹਨਾਂ ਦੀ ਇੰਟਰਵਿਊ ਕਰ ਰਹੇ ਹੈ ਤੇ ਕਿੱਦਾਂ ਉਹ ਰੋ ਰੋ ਕੇ ਆਪਣਾ ਦਰਦ ਦੱਸ ਰਹੇ ਹੈ ਵੀ ਕਿੱਦਾਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਜਲੀਲ ਕੀਤਾ ਗਿਆ, ਉਹਨਾਂ ਦੀ ਬੱਚੀ ਨੂੰ ਕੀ ਕੀ ਬੋਲਿਆ ਗਿਆ, ਕਿੰਨੇ ਅਪਸ਼ਬਦ ਬੋਲੇ ਗਏ। ਸੋ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਉਹ ਭੈਣ ਜਸਵਿੰਦਰ ਬਰਾੜ ਹਰਿਆਣੇ ਦੀ ਬੇਟੀ ਹੈ, ਕਾਲਿਆਂ ਵਾਲੀ ਦੀ ਬੇਟੀ ਹੈ। ਉਹ ਬਹੁਤ ਵਧੀਆ ਪਰਿਵਾਰ ਤੋਂ ਹੈ, ਬਹੁਤ ਵਧੀਆ ਇਨਸਾਨ ਹੈ ਉਹ, ਇੱਕ ਬਹੁਤ ਅੱਛੀ ਔਰਤ ਹੈ, ਚੰਗੀ ਔਰਤ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਆਪਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਉਹਨਾਂ ਨੂੰ ਬਹੁਤ ਸਮੇਂ ਤੋਂ ਤੇ ਉਹਨਾਂ ਦੀ ਗਾਇਕੀ ਬਾਰੇ ਵੀ ਜਾਣਦੇ ਹਾਂ ਕਿ ਕਿੰਨੀ ਸਾਫ਼ ਸੁਥਰੀ ਉਹਨਾਂ ਦੀ ਗਾਇਕੀ ਹੈ। ਕਦੇ ਵੀ ਅਸ਼ਲੀਲਤਾ ਵਾਲਾ ਉਹਨਾਂ ਨੇ ਕੋਈ ਗੀਤ ਨਹੀਂ ਗਾਇਆ ਤੇ ਉਹਨਾਂ ਦਾ ਪਹਿਰਾਵਾ ਵੀ ਕਿੰਨਾ ਦੇਸੀ ਤੇ ਪੰਜਾਬੀ ਹੈ। ਇਸ ਦਾ ਇਸ ਤੋਂ ਸਾਨੂੰ ਸਮਝ ਲੈਣਾ ਚਾਹੀਦਾ ਕਿ ਉਹ ਕਿੰਨੇ ਸੰਸਕਾਰੀ ਹੈ, ਕਿੰਨੇ ਆਪਣੇ ਵਿਰਸੇ ਨਾਲ, ਕਿੰਨੇ ਆਪਣੇ ਸੱਭਿਆਚਾਰ ਨਾਲ ਕਿਵੇਂ ਜੁੜੇ ਹੋਏ ਹੈ। ਆਪਦੇ ਮਤਲਬ ਜੋ ਸਾਨੂੰ ਘਰ ਤੋਂ ਸੰਸਕਾਰ ਮਿਲਦੇ ਹੈ, ਖਾਸ ਕਰਕੇ ਪਿੰਡ 'ਚ ਰਹਿਣ ਵਾਲੀਆਂ ਕੁੜੀਆਂ ਨੂੰ, ਪਾਲਣ ਵਾਲੀਆਂ ਨੂੰ ਇੱਦਾਂ ਹੀ ਪਾਲਿਆ ਜਾਂਦਾ ਕਿ ਸਿਰ 'ਤੇ ਦੁਪੱਟਾ ਲੈ ਕੇ ਰੱਖਣਾ ਹੈ, ਇਸ ਤਰ੍ਹਾਂ ਦੇ ਕੱਪੜੇ ਪਹਿਨਣੇ ਹੈ। ਉਸੇ ਤਰ੍ਹਾਂ ਹੀ ਉਹ ਅੱਜ ਤੱਕ ਉਸ ਤਰ੍ਹਾਂ ਦੇ ਕੱਪੜੇ ਪਹਿਨਦੇ ਆ। ਕਦੇ ਉਹਨਾਂ ਨੇ ਕੁਛ ਗਲਤ ਨਹੀਂ ਪਹਿਨਿਆ, ਕਦੇ ਕੁਛ ਗਲਤ ਗਾਇਆ ਨਹੀਂ। ਉਹਨਾਂ ਦੀ ਬੋਲਬਾਣੀ ਦਾ ਤਰੀਕਾ ਕਿੰਨਾ ਵਧੀਆ, ਅੱਛਾ ਹੈ। ਅਤੇ ਉਹਨਾਂ ਨੂੰ ਦੇਖੋ, ਆਪਣੀ ਵੱਡੇ ਭੈਣ ਹੈ ਉਹ, ਅਤੇ ਬਹੁਤ ਦੁੱਖ ਲੱਗਿਆ ਉਹਨਾਂ ਦੇ ਬਾਰੇ ਦੇ ਵਿੱਚ ਇਹ ਗੱਲਾਂ ਬਾਤਾਂ ਸੁਣ ਕੇ। ਜੋ ਲੋਕੀ ਉਹ ਕਹਿੰਦੇ ਆ ਉਹਨਾਂ ਨੂੰ, ਸ਼ਾਇਦ ਉਹਨਾਂ ਦੇ ਘਰ ਦੇ ਵਿੱਚ ਕੋਈ ਮਾਂ, ਭੈਣ ਜਾਂ ਬੇਟੀ ਹੋਣੀ ਨਹੀਂ। ਫੇਰ ਪਤਾ ਲੱਗਦਾ ਕਿ ਕਿਸੇ ਦੇ ਕਰੈਕਟਰ 'ਤੇ ਜਾਂ ਕਿਸੇ ਦੇ ਬੱਚੇ 'ਤੇ ਕਿੱਦਾਂ ਉਂਗਲ ਉਠਾਈ ਦੀ ਹੈ। ਪਹਿਲਾਂ ਉਹ ਬੰਦਾ ਆਪਦੇ ਬਾਰੇ ਸੋਚਦਾ ਕਿ ਮੇਰੀ ਵੀ ਬੇਟੀ ਹੈ, ਮੇਰੀ ਵੀ ਭੈਣ ਹੈ, ਮੇਰੀ ਵੀ ਮਾਂ ਹੈ, ਇਹਨਾਂ ਨੂੰ ਵੀ ਕੋਈ ਕੁਛ ਕਹਿ ਸਕਦਾ ਹੈ ਨਾ। ਅਤੇ ਉਹਨਾਂ ਲੋਕਾਂ ਨੂੰ ਕੋਈ ਹੱਕ ਨਹੀਂ ਜਿਨ੍ਹਾਂ ਨੇ ਭੈਣ ਹੋਰਾਂ ਨੂੰ ਇੱਦਾਂ ਦੇ ਲਫ਼ਜ਼ ਬੋਲੇ ਆ ਜਾਂ ਇੱਦਾਂ ਦੀ ਉਹਨਾਂ ਦੀ ਕੋਈ ਵੀਡੀਓ ਬਣਾ ਕੇ ਪਾਈ ਹੈ ਉਹਨਾਂ ਦੇ ਖਿਲਾਫ ਵੀ ਉਹ ਇੱਦਾਂ ਹੈ, ਇੱਦਾਂ ਹੈ ਨਾ। ਕਿਸੇ ਦੀ ਪਰਸਨਲ ਲਾਈਫ ਦੇ ਵਿੱਚ ਕਿਸੇ ਨੂੰ ਕੋਈ ਹੱਕ ਨਹੀਂ ਹੈ ਇੰਟਰਫੇਅਰ ਕਰਨ ਦਾ ਜਾਂ ਉਹਨਾਂ ਨੂੰ ਕੁਛ ਵੀ ਗਲਤ ਕਹਿਣ ਦਾ। ਅਤੇ ਉਹ ਕਿੱਦਾਂ ਰੋ ਰੋ ਕੇ ਆਪਣੀ ਆਪਦਾ ਦਰਦ ਦੱਸ ਰਹੇ ਨੇ। ਉਹ ਆਪਦੀ ਸੱਚਾਈ ਜ਼ਬਾਨੀ ਦੇ ਸਾਹਮਣੇ ਦੱਸਣਾ ਚਾਹੁੰਦੇ ਹੈ। ਦੇਖੋ, ਇੱਕ ਚੰਗੇ ਇਨਸਾਨ ਨੂੰ ਵੀ ਸਫਾਈ ਦੇਣੀ ਪੈ ਰਹੀ ਹੈ।
ਵੀਰ ਜੀ, ਲੋਕਾਂ ਨੂੰ ਕੀ ਪਤਾ, ਜਿਹੜੇ ਇਹ ਜਿਹੇ ਗੰਦੀਆਂ ਸੜੀਆਂ ਗੱਲਾਂ ਕਰਦੇ ਆ ਨਾ, ਉਹਨਾਂ ਨੂੰ ਕੀ ਪਤਾ ਜਸਵਿੰਦਰ ਬਰਾੜ ਕੀ ਲਈ ਫਿਰਦੀ ਹੈ। ਜਦੋਂ ਰਾਤ ਨੂੰ ਬੈਲ ਵੱਜਦੀ ਹੈ, ਮੈਂ ਸਭ ਤੋਂ ਪਹਿਲਾਂ ਆਪਦੇ ਹਸਬੈਂਡ ਦੀ ਕੂਹਣੀ ਫੜਦੀ ਹਾਂ, ਕਿਹਦਾ ਫੋਨ ਹੈ ਜੀ, ਸਾਰਾ ਕੁਝ ਠੀਕ ਹੈ? ਘੱਟ ਤੋਂ ਘੱਟ ਦਸ ਵਾਰ ਮੈਂ ਆਪਦੇ ਬ੍ਰਦਰ ਨੂੰ ਮੌਤ ਦੇ ਮੂੰਹ ਚੋਂ ਕੱਢ ਕੇ ਲਿਆਈ ਹਾਂ। ਤੇ ਮੈਂ ਆਪਦੀ ਭਾਬੀ ਵੱਲ ਦੇਖਦੀ ਹੁੰਦੀ ਹਾਂ, ਮੈਂ ਕਹਿੰਦੀ ਹੁੰਦੀ ਹਾਂ, ਅਰਦਾਸ ਕਰਿਆ ਕਰ। ਕਈ ਵਾਰ ਮੈਂ ਇੰਨੀ ਵਹਿਮਣ ਹੋ ਜਾਂਦੀ ਵੀ ਜੇ ਮੈਂ ਕਹਿੰਦੀ ਹੁੰਦੀ ਨਾ, ਵਾਲ ਡਾਈ ਕਰਕੇ ਰੱਖਿਆ ਕਰ।
ਵਾਹਿਗੁਰੂ।
ਮੈਂ ਘੰਟਾ ਵੱਧ ਲਾ ਕੇ ਆਉਣੀ ਆ ਵੀ ਮੇਰੇ ਪ੍ਰੋਗਰਾਮਾਂ 'ਚ ਥੋੜ ਨਾ ਆ ਜਾਏ। ਇਸ ਸਾਫ ਸੁਥਰੀ ਜਨਾਨੀ ਨੂੰ ਅਗਰ ਤੁਸੀਂ ਤਾਂ ਮੇਰੇ ਭਰਾਵਾਂ ਨਾਲ ਹੀ ਮੇਰੇ ਸੰਬੰਧ ਬਣਾਤੇ, ਤੁਸੀਂ ਤਾਂ ਮੇਰੇ ਜੰਮੇ ਸੰਨ ਚੁਰਾਨਵੇਂ ਚ ਜਦੋਂ ਜੰਮਿਆ ਸੀ ਮੈਂ ਆਪਦੇ ਹੱਥਾਂ 'ਚ ਫੜਿਆ ਸੀ, ਤੁਸੀਂ ਤਾਂ ਉਹਨਾਂ ਨਾਲ ਹੀ ਮੇਰੇ ਸੰਬੰਧ ਬਣਾਤੇ। ਇੰਨੇ ਗਿਰ ਗਏ ਪੰਜਾਬ, ਇੰਨਾ ਗਿਰ ਗਿਆ ਵੀ ਤੁਸੀਂ ਮਾਂ ਪੁੱਤਾਂ ਦੇ ਰਿਸ਼ਤੇ ਨੂੰ ਖਤਮ ਕਰਤਾ।
ਤੁਸੀਂ ਤੁਸੀਂ ਕਮੈਂਟਸ ਤੇ ਇਹਨਾਂ ਤੋਂ ਦੂਰ ਹੋਣਾ ਚਾਹੀਦਾ ਹੈ।
ਇੰਨੇ ਗਿਰ ਗਏ ਵੀਰ ਜੀ ਆਪਾਂ।
ਇੱਕ ਅੱਧਾ ਲੀਗਲ ਨੋਟਿਸ ਭੇਜੋ, ਇੱਕ ਇੱਕ ਨੂੰ ਭੇਜੋ, ਇਕੱਲੇ ਨੂੰ ਬਸ। ਚੀਕਾਂ ਕਢਾ ਦਿਓ ਇੱਕ ਬੰਦੇ ਦੀਆਂ ਮੇਰੇ ਕਹੇ ਤੇ।
ਹੁਣ ਮੈਂ
ਮੈਨੂੰ ਵਾਅਦਾ ਕਰੋ ਤੁਸੀਂ ਵੀ ਇੱਕ ਬੰਦੇ ਨੂੰ ਲੀਗਲ ਨੋਟਿਸ, ਜਿਹਨੇ ਤੁਹਾਡੀ ਧੀ ਬਾਰੇ ਗਲਤ ਬੋਲਿਆ, ਤੁਹਾਡੇ ਕਰੈਕਟਰ ਬਾਰੇ ਗਲਤ ਬੋਲਤਾ, ਇੱਕ ਨੂੰ ਭੇਜ ਦਿਓ ਬਸ।
ਮੇਰੀ ਬੱਚੀ ਦੇ ਅੱਖਾਂ 'ਚ ਹੰਝੂ, ਮੇਰੇ ਬੱਚੇ।
ਉਦੋਂ ਬਾਅਦ ਮਜਾਲ ਹੈ ਕੋਈ ਇੱਕ ਬੰਦਾ ਤੁਹਾਡੇ ਵੱਲ।
ਪਰ ਮੈਂ ਵੀਰ ਜੀ ਇੱਕ ਗੱਲ ਕਹਿਣੀ ਆ, ਹੁਣ ਤੁਹਾਡੀ ਗੱਲਾਂ ਤੋਂ ਮੈਨੂੰ ਹੱਲਾਸ਼ੇਰੀ ਆ ਗਈ।
ਹੂੰ
ਜਿਹੜੇ ਬੰਦੇ ਨੇ ਕਿਹਾ ਵੀ ਇਹ ਬੇਟੀ ਨਜਾਇਜ਼ ਹੈ, ਮੈਂ ਡੀਐਨਏ ਟੈਸਟ ਕਰਾਉਂ ਤੇ ਤਿੰਨ ਕਰੋੜ ਦੀ ਸ਼ਰਤ ਰੱਖੂੰ।
ਕਿਉਂ ਕਰਾਉਣਾ? ਤੁਸੀਂ ਕਿਸੇ ਨੂੰ ਸਬੂਤ ਦੇਣਾ ਹੀ ਕਿਉਂ ਹੈ?
ਕਿਹੜੇ ਨਹੀਂ, ਨੋ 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 ਨੋ, ਜਿਹੜੇ ਜਿਹੜੇ ਭੌਂਕਦੇ ਆ ਨਾ, ਜਿਹੜੇ ਹਸਪੀਟਲ 'ਚ ਸਰਜਰੀ ਹੋਈ,
ਤੁਸੀਂ ਜਿਹੜਾ ਜਿਹੜਾ ਭੌਂਕਦਾ ਉਹਨੂੰ ਇੱਕ ਲੀਗਲ ਨੋਟਿਸ ਦਿਓ ਤੇ ਉਹਨੂੰ ਪਿਓ ਦਾ ਪੁੱਤ, ਬੰਦੇ ਦਾ ਪੁੱਤ ਬਣਾਉਣੇ ਆ ਆਪਾਂ, ਬਸ ਇੰਨੀ ਗੱਲ ਹੈ। ਤੁਹਾਨੂੰ ਡੀਐਨਏ ਟੈਸਟ ਕਰਾ ਕੇ ਕਿਸੇ ਨੂੰ ਰਿਪੋਰਟ ਦੇਣ ਦੀ ਕੀ ਲੋੜ ਹੈ ਵੀ ਤੁਹਾਡੀ ਧੀ?
ਫਿਰ ਮੈਂ ਫਿਰ ਕਈ ਕਹਿੰਦੇ ਮੁੱਲ ਲੈ ਕੇ ਆਈ ਹੈ। ਦੇਖੋ ਹੁਣ ਮੈਂ ਕੀ ਕਰਾਂ ਵੀਰ ਜੀ, ਮੈਂ ਮੈਨੂੰ ਪੱਚੀ ਸਾਲ ਹੋ ਗਏ ਡਿਸਟਰਬ ਕਰਤਾ ਇਹਨਾਂ ਲੋਕਾਂ ਨੇ।
ਤੁਸੀਂ ਫੋਨ ਬੰਦ ਕਰ ਦਿਓ ਆਪਦਾ ਬਸ।
ਨਹੀਂ, ਫਿਰ ਮੈਂ ਜੇ ਫੋਨ ਬੰਦ ਕਰਦੀ, ਮੈਂ ਕਦੇ ਕਮੈਂਟ ਨਹੀਂ ਪੜ੍ਹੇ।
ਤੁਸੀਂ ਜਦੋਂ ਕਾਰ ਕੱਢਦੇ ਹੋ ਆਪਦੇ ਗੇਟ ਚੋਂ, ਕੁੱਤੇ ਭੌਂਕਦੇ ਨਹੀਂ ਇੱਥੇ?
ਫਿਰ ਇਹਨੂੰ ਭੇਜਦੇ ਆ ਰੀਲਾਂ, ਨਹੀਂ ਇਹਨੂੰ ਰੀਲਾਂ ਭੇਜਦੇ।
ਮੈਨੂੰ ਇਹ ਦੱਸੋ।
ਅਸੀਂ ਦੇਖਿਆ ਕਿ ਕੀ ਕਿਸ ਤਰ੍ਹਾਂ ਦੀ ਦੀ ਰੋ ਰਹੇ ਨੇ, ਉਹਨਾਂ ਨੂੰ ਕਿੰਨੀ ਤਕਲੀਫ ਦੇ ਵਿੱਚ ਦੀ ਉਹ ਗੁਜ਼ਰ ਰਹੇ ਨੇ। ਪਰ ਜੋ ਜਿਨ੍ਹਾਂ ਲੋਕਾਂ ਨੇ ਵੀ ਇੱਦਾਂ ਉਹਨਾਂ ਨਾਲ ਕੀਤਾ ਨਾ, ਉਹ ਕਦੀ ਸੁਖੀ ਨਹੀਂ ਰਹਿਣਗੇ। ਬੇਸ਼ੱਕ ਇੱਥੋਂ ਦਾ ਕਾਨੂੰਨ ਹੈ ਨਾ ਕੁਛ ਗਲਤ ਫੈਸਲੇ ਕਰਦੇ ਵੀ, ਪਰ ਕਹਿੰਦੇ ਆ ਵੀ ਉਹ ਅਕਾਲ ਪੁਰਖ ਦੀ ਦੀ ਕਚਹਿਰੀ ਦੇ ਵਿੱਚ ਫੈਸਲੇ ਬਿਲਕੁਲ ਸਹੀ ਹੁੰਦੇ ਆ। ਉੱਥੇ ਕੋਈ ਰਿਸ਼ਵਤ ਨਹੀਂ ਚੱਲਦੀ, ਕੁਛ ਨਹੀਂ ਚੱਲਦਾ, ਅਤੇ ਉਹ ਆਪ ਹੀ ਜੱਜ ਹੈ ਅਤੇ ਆਪ ਹੀ ਵਕੀਲ ਹੈ। ਸੋ ਭੈਣ ਜਸਵਿੰਦਰ ਕੌਰ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਤੁਸੀਂ ਐਰੇ ਗੈਰੇ ਲੋਕਾਂ ਦੀਆਂ ਗੱਲਾਂ ਨੂੰ ਆਪਣੇ ਮਨ 'ਤੇ ਨਾ ਲਾਓ। ਜਿੱਦਾਂ ਮੱਕੜ ਸਾਹਿਬ ਕਹਿ ਰਹੇ ਹੈ ਕਿ ਤੁਸੀਂ ਫੋਨ ਨਾ ਦੇਖੋ, ਲੋਕਾਂ ਦੀਆਂ ਗੱਲਾਂ ਨਾ ਸੁਣੋ। ਜਿਨ੍ਹਾਂ ਨੂੰ ਪਤਾ ਹੈ ਕਿ ਤੁਸੀਂ ਬਹੁਤ ਚੰਗੇ ਇਨਸਾਨ ਹੋ, ਉਹਨਾਂ ਨੂੰ ਪਤਾ ਹੀ ਹੈ, ਉਹ ਕਿਸੇ ਦੀਆਂ ਗੱਲਾਂ ਸੁਣ ਕੇ ਤੁਹਾਡੇ ਬਾਰੇ ਕੁਛ ਗਲਤ ਨਹੀਂ ਸੋਚਦੇ। ਸੋ ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।